ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Ludhiana ਦੇ ਥਾਣਾ ਮੋਤੀ ਨਗਰ ਦੀ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ। ਅੰਨ੍ਹੇ ਕਤਲ ਦੀ ਗੁੱਥੀ ਨੂੰ ਕੁਝ ਘੰਟਿਆਂ ਦੇ ਵਿੱਚ ਸੁਲਝਾ ਕੇ ਤਿੰਨ ਕਾਤਿਲਾਂ ਨੂੰ ਕੀਤਾ ਗ੍ਰਿਫਤਾਰ। ਪ੍ਰੈਸ ਵਾਰਤਾ ਦੇ ਦੌਰਾਨ ਏਡੀਸੀਪੀ ਚਾਰ ਮਨਦੀਪ ਸਿੰਘ ਨੇ ਦਿੱਤੀ ਜਾਣਕਾਰੀ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fast news ਦੀ ਖਾਸ ਰਿਪੋਰਟ।
ਸੋਲਾਂ ਚਾਰ ਵੀਹ ਸੌ ਪੱਚੀ ਨੂੰ ਗੁਰਜਿੰਦਰ ਸਿੰਘ ਨਾਮ ਏਲੀਅਸ ਗੋਰਾ ਮਿਸਿੰਗ ਹੋਇਆ ਸੀਗਾ, ਜਿਹਦੇ ਸੰਬੰਧੀ ਥਾਣੇ ਮੋਤੀ ਨਗਰ ਨੂੰ ਇਨਫੋਰਮੇਸ਼ਨ ਮਿਲੀ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਵੀ ਸਾਡਾ ਲੜਕਾ ਮਿਲ ਨਹੀਂ ਰਿਹਾ, ਤੇ ਉਹ 'ਤੇ ਇੱਕੀ ਚਾਰ ਨੂੰ ਮਿਸਿੰਗ ਦਾ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਕਰਨ ਤੋਂ ਬਾਅਦ ਜ- ਦੌਰਾਨੇ ਤਫਤੀਸ਼ ਟੈਕਨੀਕਲ ਤਰੀਕੇ ਔਰ ਕੁਛ ਹੋਰ ਸੋਰਸਸ ਤੋਂ ਇਨਫੋਰਮੇਸ਼ਨ ਮਿਲਣ ਤੇ ਫਿਰ ਆਹ ਜਿਹੜੇ ਦੋ ਲੜਕੇ ਬੰਟੀ ਔਰ ਗਗਨ, ਇਹਨਾਂ ਨੂੰ ਅਰੈਸਟ ਕੀਤਾ, ਤੇ ਜਿਨ੍ਹਾਂ ਤੋਂ ਮੁੜ ਕੇ ਕਲੀਅਰ ਹੋਇਆ ਵੀ ਉਹ ਸੋਲਾਂ ਚਾਰ ਨੂੰ ਹੀ ਇਹ ਸਾਰੇ ਇਕੱਠੇ ਬੈਠੇ ਕਿਤੇ ਦਾਰੂ ਵਗੈਰਾ ਪੀ ਰਹੇ ਸੀਗੇ ਤੇ ਰਿਵਾਲਵਰ ਨਾਲ ਇੱਕ ਏਐਸਆਈ ਬੂਆ ਸਿੰਘ, ਉਹਦਾ ਰਿਵਾਲਵਰ ਸੀ, ਤੇ ਹਾਸੇ ਮਖੌਲ ਦੇ ਵਿੱਚ ਰਿਵਾਲਵਰ ਦੇਖਦੇ ਦੇਖਦੇ ਗੋਲੀ ਚੱਲ ਗਈ, ਤੇ ਜਿਹਦੇ ਨਾਲ ਗੁਰਿੰਦਰ ਸਿੰਘ ਗੋਰਾ ਜਿਹੜਾ ਗੁਰਜਿੰਦਰ ਸਿੰਘ ਗੋਰੇ ਦੇ ਗੋਲੀ ਲੱਗ ਗਈ, ਉਹਦੀ ਡੈਥ ਹੋ ਗਈ। ਤੇ ਇਹਨਾਂ ਨੇ ਉਹ ਇਨਫੋਰਮੇਸ਼ਨ ਦੱਸਣ ਦੀ ਬਜਾਏ ਉਹਨੂੰ ਚੱਕ ਕੇ ਤੇ ਆਪਣੀ ਕਾਰ 'ਚ ਪਾ ਕੇ ਅੱਗੇ ਨਹਿਰ ਤੇ ਸੁੱਟ ਆਏ, ਅ, ਸਮਰਾਲੇ ਤੋਂ ਅੱਗੇ ਮੋਰਿੰਡੇ ਵਾਲੀ ਸਾਈਡ ਨੂੰ ਨਹਿਰ ਤੇ ਸੁੱਟ ਆਏ, ਜਿਸ ਤੇ ਹੁਣ ਜਦੋਂ ਇਹ ਸਾਰਾ ਕੇਸ ਟਰੇਸ ਹੋਇਆ ਤੇ ਉਹਨੂੰ ਉੱਥੋਂ ਵੀ ਟਾਈ ਅਪ ਕੀਤਾ ਗਿਆ। ਉੱਥੋਂ ਦੀ ਲੋਕਲ ਪੁਲਿਸ ਨੇ ਉਸ ਦੀ ਉੱਥੇ ਪੋਸਟਮਾਰਟਮ ਕਰਵਾ ਕੇ ਤੇ ਸੰਸਕਾਰ ਕਰ ਦਿੱਤਾ ਸੀਗਾ, ਤਾਂ ਉਹਦੀ ਉਹ ਪੋਸਟਮਾਰਟਮ ਰਿਪੋਰਟ ਉੱਥੋਂ ਹਾਸਲ ਕੀਤੀ ਗਈ। ਬਾਕੀ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ ਇਸ ਕੇਸ ਦੇ ਵਿੱਚ, ਤੇ ਜਿਹਦੇ ਵਿੱਚ ਕਤਲ ਦਾ ਮੁਕੱਦਮਾ ਜਿਹੜਾ ਦਰਜ ਕਰਕੇ ਤੇ ਉਹਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਔਰ ਅੱਗੇ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ।